ਬੜਾ ਹੀ ਹੋਣਹਾਰ, ਖੁਸ਼ ਦਿਲ ਮਿਜਾਜ ਦਾ ਉਹ ਲੜਕਾ ਸੀ ਗੁਰਭੇਜ ਸਿੰਘ, ਔਰ ਇੱਕ ਵਧੀਆ ਸਕੂਲ ਦਾ ਪੜ੍ਹਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ। ਵਿੱਚ ਕਿਤੇ ਇੱਕ ਸੱਟ ਚੋਟ ਉਹਦੇ ਲੱਗ ਗਈ ਸੀ, ਪਰ ਉਹ ਸੱਟ ਚੋਟ ਤੋਂ ਵੀ ਉੱਭਰ ਆਇਆ ਸੀ ਬਾਅਦ ਚ। ਆ ਹੁਣ ਕੋਈ ਸੱਤ ਕੁ ਤਰੀਕ ਨੂੰ ਅਹ, ਤੋਂ ਪਹਿਲਾਂ ਪੰਜ ਕੁ ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ, ਤੇ ਸੱਤ ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ। ਤੇ ਬੜੀ ਦੁਖਦਾਈ ਘਟਨਾ ਹੋਈ ਹੈ, ਪਰਿਵਾਰ ਲਈ ਅਸਹਿਣ ਘਟਨਾ ਹੈ, ਨਹੀਂ ਸਹਿਆ ਜਾਂਦਾ। ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ, ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਾਟਾ ਹੈ।
ਤੇ ਕਦੋਂ ਲਾਸਟ ਗੱਲ ਹੋਈ?
ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਇੱਧਰ ਰੁਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ 'ਚ ਜਾ ਕੇ ਇਹੋ ਜਿਹੀਆਂ ਨਾ ਸ਼ਿਕਾਰ ਹੋਣ ਘਟਨਾਵਾਂ ਦਾ।
ਤੁਹਾਡੀ ਆਖਰੀ ਵਾਰ ਜਦੋਂ ਬੇਟੇ ਨਾਲ ਗੱਲ ਹੋਈ ਹੈ, ਕੀ ਕਿਸ ਤਰ੍ਹਾਂ ਦਾ ਖੁਸ਼ ਸੀਗਾ, ਕੀ ਗੱਲ ਹੋਈ ਸੀ?
ਤਿੰਨ ਚਾਰ ਤਰੀਕ ਨੂੰ ਗੱਲ ਹੋਈ ਸਾਡੀ।
ਕੀ ਕਹਿੰਦੇ ਸੀ?
ਕਹਿੰਦਾ ਸੀ ਮੈਂ ਅਗਲੇ ਸਾਲ ਆਊਂਗਾ, ਮੇਰੇ ਕੋਲ ਵੀਰ ਦੇ ਵਿਆਹ 'ਚ ਨਹੀਂ ਆਉਣਾ, ਉਹਦਾ ਵਿਆਹ ਤੁਸੀਂ ਕਰ ਲਓ, ਮੈਂ ਆਪਣੀ ਭੈਣ ਦਾ ਵਿਆਹ ਕਰੂੰਗਾ ਆਣ ਕੇ ਅਗਲੇ ਸਾਲ।
ਬੇਟਾ ਕਦੋਂ ਗਿਆ ਸੀਗਾ ਬਾਹਰ?
ਜਨਵਰੀ ਪੰਦਰਾਂ ਦੇ ਵਿੱਚ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਹਾਦਸਾ ਵਾਪਰ ਵਾਪਰਿਆ?
ਮੈਨੂੰ ਸੱਤ ਤਰੀਕ ਨੂੰ।
ਕੀ ਹੋਇਆ ਸੀ?
ਬੇਟੇ ਮੇਰੇ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਕੀ, ਅਹ, ਉਹਦਾ ਸੰਸਕਾਰ ਲਈ ਬੋਡੀ ਦਾ ਕਿਸ ਤਰ੍ਹਾਂ?
ਪਰਿਵਾਰ ਨਾਲ ਬੇਟਾ ਪਹੁੰਚਿਆ, ਛੋਟਾ ਬੇਟਾ ਗਿਆ ਮੇਰਾ ਉੱਥੇ।
ਕੈਨੇਡਾ ਹੈ?
ਕੈਨੇਡਾ ਤੋਂ ਅਮਰੀਕਾ ਗਿਆ। ਉਹ ਘੰਟਾ ਕੁ ਪਹਿਲਾਂ ਪਹੁੰਚਿਆ ਉੱਥੇ। ਉੱਥੇ ਸਾਡੀ ਫੈਮਿਲੀ ਮੈਂਬਰ ਵੀ ਹੈਗੇ ਨੇ, ਥੋੜ੍ਹੇ ਜਿਹੀ ਵੀ ਹੈਗੇ ਉਹ ਵੀ।
ਤੇ ਕਦੋਂ ਲਾਸਟ ਗੱਲਬਾਤ?
ਉਹ ਸਲਾਹ ਕਰਕੇ ਫਿਰ ਉਹਦੇ ਪੇਪਰ ਵਰਕ ਉਹਦੇ ਨਾਲ ਗਵਾਚ ਗਏ, ਉਹਦੇ ਗੱਡੀ ਦਾ ਜਦੋਂ ਐਕਸੀਡੈਂਟ ਹੋਇਆ ਨਾ, ਉਹਦੇ ਕਰਕੇ ਫਿਰ
ਹੂੰ।
ਉੱਥੋਂ ਸਲਾਹ ਕਰਕੇ ਦੱਸਣਗੇ ਵੀ ਕਿੱਦਾਂ ਹੋ ਸਕਦਾ।
ਤੁਹਾਡਾ ਕੀ ਨਾਮ?
ਸੁਖਦੇਵ ਸਿੰਘ।
ਤੇ ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਹੈ।
ਅੱਛਾ, ਇਹ ਕਦੋਂ ਕਿਸ ਤਰ੍ਹਾਂ ਪਤਾ ਲੱਗਾ, ਕੀ ਹੋਇਆ ਸੀ?
ਇਹ ਦੋ ਤਿੰਨ ਦਿਨ ਹੋਏ ਫੋਨ ਆਇਆ ਸੀਗਾ, ਮੈਂ ਵੀ ਕੋਲ ਹੀ ਸੀਗਾ, ਗੱਲਾਂ ਬਾਤਾਂ ਕੀਤੀਆਂ ਅਸੀਂ ਤੇ ਮੈਂ ਕਿਹਾ ਤੂੰ ਆ ਜਾ ਤੇ ਤੇਰਾ ਵਿਆਹ ਕਰੀਏ।
ਮੈਨੂੰ ਕਹਿੰਦਾ, ਪਾਪਾ ਮੈਂ ਆ ਜਾਵਾਂਗਾ, ਮੇਰੇ ਡੈਡੀ ਨੂੰ ਆਖੋ ਮੈਨੂੰ ਇੱਥੇ ਛੁੱਟੀ ਦਵਾਵੇ ਤੇ ਮੈਂ ਆ ਜਾਵਾਂਗਾ। ਮੈਨੂੰ ਦਿਲਾਸਾ ਦਿੱਤਾ ਉਹਨੇ ਕਿ ਮੈਂ ਜ਼ਰੂਰ ਆਵਾਂਗਾ। ਤੇ ਉਸ ਤੋਂ ਬਾਅਦ ਬਹੁਤਾ ਚਿਰ ਮੈਂ ਗੱਲ ਨਹੀਂ ਕਰ ਸਕਦਾ, ਬਿਮਾਰ ਰਹਿੰਦਾ ਮੈਂ। ਗੱਲਾਂ ਬਾਤਾਂ ਕਰਕੇ ਮੈਂ ਉਹਦੀ ਮਾਤਾ ਨੂੰ ਬੜਾ ਦਿੱਤਾ, ਹੱਸਦਾ ਬੜਾ, ਪਾਪਾ ਤੂੰ ਤਗੜਾ ਹੈ, ਤੇ ਕਈ ਗੱਲਾਂ ਕੀਤੀਆਂ ਉਹਨੇ। ਮੈਂ ਮੈਂ ਕਿਹਾ ਮੈਂ ਬਜ਼ੁਰਗ ਹੋ ਗਿਆ, ਮੈਂ ਚਲੇ ਜਾਣਾ ਤੇ ਤੁਸੀਂ ਹੁਣ ਵਿਆਹ ਉਹ ਤੁਹਾਡੇ ਹੋ ਜਾਣਾ। ਤੇ ਉਹ ਕਹਿੰਦਾ ਨਹੀਂ, ਉਹ ਨਹੀਂ ਜਾਂਦਾ, ਮੈਂ ਆ ਜਾਣਾ, ਮਿਲਾਂਗਾ ਜ਼ਰੂਰ ਤੈਨੂੰ। ਉਸ ਤੋਂ ਬਾਅਦ ਹੱਸਦਾ ਰਿਹਾ, ਹੱਸ ਹੁੱਸ ਕੇ ਮੈਂ ਵੀ ਬੰਦ ਕਰਤਾ, ਪਤਾ ਨਹੀਂ ਸੁਣਿਆ ਜਾਂਦਾ, ਕੰਮ ਲੱਗਾ ਸੀ ਮਿਸਤਰੀਆਂ ਦਾ। ਮੈਂ ਫਿਰ ਚਲਾ ਗਿਆ ਘਰ ਨੂੰ। ਬਹੁਤ ਚੰਗਾ ਬੱਚਾ, ਆਪਣੇ ਹੱਥਾਂ ਨਾਲ ਕਢਾਇਆ। ਉਹ ਜਦ ਆਉਂਦੀ ਹੈ ਮੈਨੂੰ ਉਦਾਂ ਹੀ ਮਿੰਟ ਬਾਅਦ ਆਪਾਂ ਦੂਜੇ ਦੇ ਵੱਜਦੇ ਹੀ ਨਹੀਂ ਸੀ, ਅਸੀਂ ਇਕੱਠਾ ਹੀ ਘਰ ਸੀਗਾ, ਲੋਕਾਂ ਤੇ ਨਹੀਂ ਸੀ ਸਾਡਾ ਤੈਨੂੰ।
ਬੇਟੇ ਦਾ ਸੰਸਕਾਰ ਇੱਥੇ ਲਿਆਇਆ ਜਾਊਗਾ, ਕਿਸ ਤਰ੍ਹਾਂ?
ਹੁਣ ਭਤੀਜਾ ਛੋਟਾ ਮੇਰਾ ਸੀਗਾ ਕੈਨੇਡਾ, ਉਹ ਹੁਣ ਗਿਆ ਉਹਦੇ ਕੋਲ ਤੇ ਪਹੁੰਚ ਗਿਆ। ਚਲੋ ਜੋ ਉਹ ਉੱਥੋਂ ਡਿਸੀਜਨ ਲੈਣਗੇ, ਰਿਸ਼ਤੇਦਾਰ ਵੀ ਇੱਥੇ ਹੈਗੇ ਆ ਜਿਨ੍ਹਾਂ ਨੇ ਉਹਨੂੰ ਸਾਂਭਿਆ ਹੋਇਆ ਸੀਗਾ। ਦੇਖੋ ਹੁਣ ਉਹ ਠੀਕ ਕਰ ਰਹੇ ਆ ਤੇ ਕੀ ਸੁਨੇਹਾ ਹੁੰਦਾ ਆ।
ਕਦੋਂ ਲਾਸਟ ਉਹਦੇ ਬਾਰੇ ਜਦੋਂ ਗੱਲ ਹੋਈ ਸੀ?
ਇੱਥੇ ਵੀ ਸਾਰੀ ਜਗਤਾਂ ਦੀ ਕੁਛ ਵੀ ਨਹੀਂ ਦੱਸਣ ਜੋਗੇ ਅਸੀਂ, ਜਦੋਂ ਸਾਨੂੰ ਪਤਾ ਹੀ ਨਹੀਂ ਗਾ। ਉਹ ਹੁਣ ਉਹਨੇ ਦੱਸਣਾ ਤੇ ਅਸੀਂ ਸਾਰਿਆਂ ਨੂੰ ਦੱਸਣਾ ਅਗਲਾ ਪ੍ਰੋਗਰਾਮ ਜੋ ਹੋਣਾ।
ਹੂੰ।